ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। ਇਸ ਟਾਈਮ ਮੌਜੂਦ ਹਾਂ ਅਸੀਂ ਪਿੰਡ ਆਲੀ ਕਲਾਂ ਮੰਡ ਦੇ ਵਿੱਚ, ਔਰ ਜਿੱਥੇ ਅ, ਬਹੁਤ ਵੱਡਾ ਜਿਹੜਾ ਨੁਕਸਾਨ ਆ ਉਹ ਹੜ੍ਹਾਂ ਦੇ ਨਾਲ ਜਿਹੜਾ ਹੋਇਆ, ਔਰ ਨਕੋਦਰ ਤੋਂ ਹਲਕਾ ਇੰਚਾਰਜ ਅ, ਸ਼੍ਰੋਮਣੀ ਅਕਾਲੀ ਦਲ ਸਰਦਾਰ Gurpartap Singh Wadala ਜੀ ਅ, ਆਪਣੇ ਕਾਫਲੇ ਦੇ ਨਾਲ ਇੱਥੇ ਪਹੁੰਚੇ ਔਰ ਲੋੜਵੰਦਾਂ ਨੂੰ ਜਿਹੜਾ ਸਾਰਾ ਸਮਾਨ ਜਿਹੜਾ ਉਹਨਾਂ ਨੂੰ ਚਾਹੀਦਾ ਸੀ ਉਹਨਾਂ ਨੂੰ ਦਿੱਤਾ, ਔਰ ਆਪਾਂ ਸਾਰੀ ਗੱਲਬਾਤ ਉਹਨਾਂ ਦੇ ਨਾਲ ਹੀ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ Jag Punjabi News ਤੇ, ਔਰ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਕਿ ਤੁਸੀਂ ਅਹ, ਅਹ, ਅਸੀਂ ਦੇਖ ਰਹੇ ਹਾਂ ਕਾਫੀ ਟਾਈਮ ਤੋਂ ਜਿਹੜਾ ਤੁਸੀਂ ਆ ਲੋੜਵੰਦਾਂ ਨੂੰ ਸਾਰਾ ਉਹਨਾਂ ਦਾ ਸਮਾਨ ਦਿੱਤਾ ਨਾ, ਤੇ ਤੁਹਾਨੂੰ ਕੀ ਲੱਗਦਾ ਵੀ ਅੱਜ ਦੇ ਜਿਹੜੇ ਹਾਲਾਤ ਆ ਉਹ ਕੀ ਆ ਜੀ, ਔਰ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਹੋਰ ਜ਼ਰੂਰਤ ਆ, ਔਰ ਕਿਹੜਾ ਕਿਹੜਾ ਸਮਾਨ ਤੁਸੀਂ ਲੈ ਕੇ ਜਿਹੜਾ ਆਏ ਸੀਗੇ ਜੀ?
ਬਹੁਤ ਜੀ ਮਿਹਰਬਾਨੀ ਪ੍ਰਵੇਸ਼ ਜੀ। ਇੱਦਾਂ ਜੀ ਵੀ ਪਹਿਲਾਂ ਤਾਂ ਕੁਦਰਤ ਦੀ ਬਹੁਤ ਵੱਡੀ ਆਫਤ ਆ, ਜਿਹੜਾ ਮੌਸਮ ਦੀ ਤਬਦੀਲੀ ਕਰਕੇ ਇੰਨਾ ਜ਼ਿਆਦਾ ਮੀਂਹ ਪੈ ਰਿਹਾ, ਇੰਨੀ ਬਾਰਿਸ਼ ਆਪਾਂ ਬਹੁਤ ਸਾਲ ਹੋਏ ਦੇਖੀ ਨਹੀਂ। ਉੱਨੀ ਸੌ ਅਠਾਸੀ ਨੂੰ ਵੀ ਇਹ ਮਾਤ ਕਰ ਗਈ ਆ ਬਾਰਿਸ਼ ਵੀ, ਤੇ ਜਿੰਨਾ ਪਾਣੀ ਆਇਆ।
ਜੀ।
ਇਹ ਮੰਡ ਦਾ ਏਰੀਆ ਵਿਚਾਰੇ ਦੋ ਹਜ਼ਾਰ ਤੇਈ ਵਿੱਚ ਵੀ ਆਪਣੇ ਹੜ੍ਹ ਆਇਆ, ਉਦੋਂ ਵੀ ਨੁਕਸਾਨ ਹੋਇਆ, ਦੋ ਹਜ਼ਾਰ ਅਠਾਰਾਂ ਵਿੱਚ ਵੀ ਹੋਇਆ। ਇਹ ਇੱਦਾਂ ਕਈ ਸਾਲਾਂ 'ਚ ਇਹਨਾਂ ਨੂੰ ਜਿਹੜੀ ਹੈਗੀ ਪਾਣੀ ਦੀ ਮਾਰ ਝੱਲਣੀ ਪਈ।
ਜੀ।
ਤੇ ਹੁਣ ਇਹ ਵਿਚਾਰੇ ਕੀ ਕਰਨ, ਇਹ ਪ੍ਰਬੰਧ ਚਾਹੀਦਾ ਸੀ ਸਰਕਾਰਾਂ ਨੂੰ ਪਹਿਲਾਂ ਕਰਨਾ। ਦੇਖੋ, ਚਾਹੇ ਬਿਆਸ ਆ, ravi ਆ, satluj ਆ, punjab ਦੇ ਹੁਣ ਤਿੰਨ ਦਰਿਆ ਵਗਦੇ ਆ, ਪਹਿਲਾਂ ਪੰਜ ਦਰਿਆ ਹੁੰਦੇ ਸੀਗੇ, ਪਰ ਇਹਨਾਂ ਦਰਿਆਵਾਂ ਦੇ ਪਾਣੀ ਨੂੰ ਬੰਨ੍ਹਣਾ, ਧੂਸੀ ਨੂੰ ਮਜ਼ਬੂਤ ਕਰਨਾ, ਪਾਣੀ ਦਾ ਜਿਹੜਾ ਫਲੋ ਆ, ਚਲੋ ਜੇ ਵੱਧ ਵੀ ਹੋਵੇ ਉਹਦੇ ਮ- ਤਾਂ ਵੀ ਉਹਨੂੰ ਕੰਟਰੋਲ ਵਿੱਚ ਲੈ ਕੇ ਤਾਂ ਜਿਹੜਾ ਲੋਕਾਂ ਦਾ ਨੁਕਸਾਨ ਹੋਣੋਂ ਬਚਾਉਣਾ, ਇਹ ਸਰਕਾਰ ਦਾ ਬੜਾ ਮੁੱਢਲਾ ਬਹੁਤ ਵੱਡਾ ਫਰਜ਼ ਆ, ਪਰ ਸਰਕਾਰਾਂ ਨਹੀਂ ਕਰਦੀਆਂ। ਇਹ ਹਰ ਹਰ ਵਾਰੀ ਜਦੋਂ ਵੀ ਪਾਣੀ ਆਉਂਦਾ, ਹੜ੍ਹ ਆਉਂਦਾ, ਤੇ ਬਿਆਸ ਵਾਲੇ ਲੋਕ, ਇੱਥੇ ਮੰਡ ਦੇ ਲੋਕ ਉਹਦੀ ਮਾਰ ਹੇਠ ਬਹੁਤ ਆਪਣਾ ਨੁਕਸਾਨ ਕਰਾਉਂਦੇ ਆ। ਹੁਣ ਚਲੋ ਇਹ ਤਾਂ ਜਦੋਂ ਪਾਣੀ ਜਾਊਗਾ, ਆਪਣੇ ਅ, ਪਾਣੀ ਦਾ ਪੱਧਰ ਨੀਵਾਂ ਹੋਇਆ, ਪਾਣੀ ਨਿਕਲਿਆ, ਉਸ ਤੋਂ ਬਾਅਦ ਫਿਰ ਇਹਨਾਂ ਦੇ ਮਿੱਟੀ ਇਕੱਠੀ ਹੋਣੀ ਆ, ਗੱਭ ਇਕੱਠੀ ਹੋਣੀ ਆ, ਸਿਲਟ ਹੋਣੀ ਆ, ਉਹਦੀ ਫਿਰ ਇਹਨਾਂ ਨੂੰ ਕੱਢ ਕੇ ਪਾਸੇ ਕਰਕੇ ਆਪਣੀ ਜ਼ਮੀਨ ਨੂੰ ਲੈਵਲ ਕਰਨਾ ਪੈਣਾ, ਤਾਂ ਹੀ ਅਗਲੀ ਫਸਲ ਤੱਕ ਇਹ ਤਿਆਰੀ ਕਰ ਸਕਦੇ ਆ। ਪਰ ਬਹੁਤ ਦੂਰ ਦੂਰ ਤੱਕ ਪਾਣੀ ਆ। ਸਵੇਰੇ ਅਸੀਂ ਪਹਿਲਾਂ ਬਾਊਪੁਰ ਗਏ ਸੀਗੇ।
ਜੀ, ਬਾਊਪੁਰ ਦੱਸ ਦਿਓ ਜੀ ਕਿੰਨਾ ਕੁ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ ਜੀ?
ਉੱਥੇ ਦੇਖੋ, ਜਿਹੜਾ ਜਦੋਂ ਦਰਿਆ ਦੋ ਜਗ੍ਹਾ ਇਦਾਂ ਹੁੰਦਾ ਆ, ਪਾਟਦਾ ਆ, ਆਪਣੇ ravi ਗੋਇੰਦਵਾਲ ਸਾਹਿਬ ਤੋਂ ਬਿਆਸ, ਉਹਦੇ ਵਿਚਲਾ ਜਿਹੜਾ ਇਲਾਕਾ ਸਾਰਾ ਅਠਾਰਾਂ ਪਿੰਡ ਨੇ, ਵਿੱਚੇ ਬਾਊਪੁਰ ਆ, ਵਿੱਚੇ ਮੇਰੇ ਖਿਆਲ ਸਗ ਆਪਣੇ ਸਾਂਗਰਾ ਸਾਂਗਰਾ ਆ, ਉਹਦੇ ਆਸ-ਪਾਸ ਦੇ ਪਿੰਡ ਸਾਰੇ।
ਜੀ। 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 ਸਾਂਗਰਾ।
ਅਸੀਂ ਉਹ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਆਏ ਸੀਗੇ, ਤੇ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਦੇ ਕਿਸ਼ਤੀ ਦੇ ਨਾਲ ਅਸੀਂ ਡੇਰਿਆਂ ਤੇ ਵੀ ਜਾ ਕੇ ਆਏ ਆ।
ਜੀ।
ਹੋਰ ਵੀ ਸਾਡੀ ਲੀਡਰਸ਼ਿਪ ਆਈ ਸੀ, ਆਪਣੇ ਚੰਦੂ ਮਾਜਰਾ ਸਾਹਿਬ ਵੀ, ਜਗੀਰ ਕੌਰ ਸੰਸਥਾਵਾਂ ਨੇ, ਜਿੰਨੇ ਅਦਾਰੇ ਆ ਜਾਂ ਜਿੰਨੀ ਐਨਜੀਓਜ਼ ਆ, ਆਪਣੇ ਬਹੁਤ ਨੁਕਸਾਨ ਹੋਇਆ।
ਜੀ।
ਇੱਥੇ ਬਹੁਤ, ਇੱਥੇ ਪਾਣੀ ਦਾ ਪੱਧਰ ਉਹਨਾਂ ਨਾਲੋਂ ਜ਼ਿਆਦਾ ਆ ਇਸ ਪਾਸੇ। ਇੱਥੇ ਬਹੁਤ ਨੁਕਸਾਨ ਹੋਇਆ, ਚਾਲੀ ਪੰਜਾਹ ਹਜ਼ਾਰ ਏਕੜ ਇੱਥੇ ਡੁੱਬਿਆ ਆ ਪਾਣੀ ਹੇਠ। ਸੋ ਹੁਣ ਤਾਂ ਅਸੀਂ ਜੋ ਇਹਨਾਂ ਨੂੰ ਚਾਹੀਦਾ ਉਹ ਲੈ ਕੇ ਆਏ ਆ। ਉਹਦੇ ਵਿੱਚ ਪਸ਼ੂਆਂ ਦਾ ਜਿਹੜਾ ਚਾਰਾ ਚਾਰ ਆ, ਉਹਨੇ ਸਾਡੇ ਤੋਂ ਚੋਕਰ ਮੰਗਦੇ, ਚੋਕਰ ਇਹਨਾਂ ਨੂੰ ਭਜਾਵਾਂਗੇ। ਚੋਕਰ, ਤਰਪਾਲਾਂ ਅਸੀਂ ਲੈ ਕੇ ਆਏ ਆ, ਤਰਪਾਲਾਂ ਦੇ ਨਾਲ ਦੁੱਧ ਲੈ ਕੇ ਆਏ ਸੁੱਕਾ, ਖੰਡ ਲੈ ਆਏ ਆ, ਪਾਣੀ ਲੈ ਆਏ ਆ, ਮੱਛਰਦਾਨੀਆਂ ਲੈ ਕੇ ਆਏ ਆ, ਫੇਰ ਆ ਦਵਾਈਆਂ, ਚਾਹੇ ਉਹ ਆਪਣੇ ਖਾਣ ਵਾਲੀ ਹੋਵੇ, ਲਾਉਣ ਵਾਲੀ ਹੋਵੇ, ਤਾਂ ਕਿ ਮੱਛਰ ਤੋਂ ਬਚਾ ਰਵੇ, ਜੋ ਵੀ ਚਾਹੀਦਾ ਆ ਉਹ ਇਹਨਾਂ ਨੂੰ ਲੈ ਕੇ ਆਏ ਆ। ਤੇ ਗਾਂਹ ਵੀ ਇਹਨਾਂ ਆਪਣੇ ਪਰਿਵਾਰਾਂ ਦਾ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ। ਇਹਨਾਂ ਨੂੰ ਅਸੀਂ ਆਪਣੇ ਨੰਬਰ ਦਿੱਤੇ ਆ, ਨਾਲ ਇਹ ਵੀ ਅੱਜ ਉੱਥੇ ਐਲਾਨ ਕੀਤਾ, ਅੱਜ ਵੀ ਇੱਥੇ ਵੀ ਕਹਿੰਦੇ ਆ ਪਰਵੇਜ਼ ਜੀ, ਤੁਹਾਡੇ ਚੈਨਲ ਰਾਹੀਂ ਕਿ ਅਸੀਂ ਆਪਣੇ ਜਲੰਧਰ ਦੇ ਸਾਰੇ ਸਾਥੀਆਂ ਵੱਲੋਂ, ਚਲੋ ਕੋਈ ਨਹੀਂ, ਸਾਰੇ ਜਲੰਧਰ ਕੀ ਸਾਰਾ punjab ਹੀ ਇਕੱਠੇ ਹੀ ਆਪਾਂ ਸਾਰੇ, ਪਰ ਅਸੀਂ ਤੁਹਾਨੂੰ ਅੱਜ ਕਹਿ ਕੇ ਜਾਵਾਂਗੇ ਕਿ ਪੰਜ ਹਜ਼ਾਰ ਲੀਟਰ ਤੁਹਾਨੂੰ ਡੀਜ਼ਲ ਦੇਵਾਂਗੇ, ਪੰਜ ਹਜ਼ਾਰ ਲੀਟਰ। ਜੇ ਵੱਧ ਹੋ ਸਕਿਆ ਵੱਧ ਵੀ ਕਰਾਂਗੇ, ਲੇਕਿਨ ਅੱਜ ਅਸੀਂ ਪੰਜ ਹਜ਼ਾਰ ਲੀਟਰ ਦਾ ਤੁਹਾਡੇ ਨਾਲ ਵਾਅਦਾ ਕਰਕੇ ਜਾਂਦੇ ਆ। ਤੇ ਜਦੋਂ ਤੁਹਾਨੂੰ ਲੋੜ ਪਈ ਡੀਜ਼ਲ ਦੀ, ਇਹਨਾਂ ਨੇ ਪਾਣੀ ਆਪਣਾ ਪੰਪ ਕਰਨਾ ਆ। ਜਦੋਂ ਪਾਣੀ ਦਾ ਲੈਵਲ ਥੋੜਾ ਘਟ ਗਿਆ, ਢਾਈ ਤਿੰਨ ਫੁੱਟ ਹੋ ਗਿਆ, ਮੁੜ ਕੇ ਪਾਣੀ ਨਿਕਲਣਾ ਨਹੀਂਗਾ, ਫਿਰ ਇਹਨਾਂ ਨੂੰ ਪੰਪ ਦੇ ਨਾਲ ਪਾਣੀ ਕੱਢਣਾ ਪਊਗਾ। ਉਹ ਲਈ ਡੀਜ਼ਲ ਚਾਹੀਦਾ। ਸੋ ਉਹਦੇ ਵਾਸਤੇ ਤੁਹਾਨੂੰ ਪੰਜ ਹਜ਼ਾਰ ਲੀਟਰ ਡੀਜ਼ਲ ਦੇਵਾਂਗੇ। ਜਦੋਂ ਮਿੱਟੀ ਦੀ ਲੋੜ ਹੋਈ, ਇਹਨਾਂ ਆਪਣੇ ਕਿਹਾ ਸਾਰੇ ਅਜ਼ੀਜ਼ਾਂ ਨੇ ਕਿ ਮਿੱਟੀ ਦੇ ਬੋਰੇ ਚਾਹੀਦੇ ਆ, ਲੋੜ ਪਈ ਉਦੋਂ ਮਿੱਟੀ ਵੀ ਲੈ ਕੇ ਆਵਾਂਗੇ, ਚਾਹੇ ਟਿੱਪਰਾਂ 'ਚ, ਟਰਾਲੀਆਂ ਤੇ, ਚਾਹੇ ਬੋਰਿਆਂ 'ਚ ਲੈ ਕੇ ਆਈਏ।
ਦਾ ਇਹਨਾਂ ਸਾਡੀ ਸਾਰ ਲਈ ਆ ਤੇ ਇੱਥੇ ਆ ਜਿਹੜੇ ਮੰਡ ਏਰੀਏ ਦੇ ਵਿੱਚੋਂ ਆਣ ਕੇ ਬੈਠੇ ਹੋਏ ਆ ਲੋਕ, ਉਹ ਮੁੰਡਾ ਵਾ ਆਪਣੇ ਉਹਦੀ ਬੈਗ ਦੇ ਕੋਲੋਂ ਨਾ ਤੋੜ ਹੋਇਆ ਵਾ, ਜਿਹੜਾ ਪਹਿਲਾਂ ਤੋੜ ਪਾ- ਪਾੜ ਪਿਆ ਨਾ ਇਹਦੀ ਬੈਗ ਦੇ, ਉਹ ਜ- ਡੇਰਾ ਡੇਰਾ ਕਾਫੀ ਵੀ ਕਮਰੇ ਜਿਹੜੇ ਉਹ ਵੀ ਡਿੱਗ ਚੁੱਕੇ ਆ ਤੇ ਉਹ ਦਰਿਆ ਦੇ ਵਿੱਚ ਹੀ ਜਾਣੀ ਕਿ ਚਲੇ ਗਈ ਆ ਜਿਹੜੀ ਡ- ਡੇਰਾ ਸੀ ਜਿਹੜਾ ਉਹਦਾ।
ਜੀ। ਜੀ।
ਤੇ ਨੁਕਸਾਨ ਬਹੁਤ ਜ਼ਿਆਦਾ, ਸਾਰਿਆਂ ਦਾ ਹੀ ਨੁਕਸਾਨ ਹੋਇਆ ਵਾ, ਇਹ ਨਹੀਂ ਇੱਕ ਜਾਣੇ ਦਾ ਹੋਇਆ ਵਾ।
ਜੀ।
ਤੇ ਹੋਰ ਇੱਥੇ ਮੰਡ 'ਚ ਰਹਿਣ ਵਾਲੇ ਆ ਚਾਚਾ ਜੀ, ਇਹਨਾਂ ਦਾ ਵੀ ਦੂਜਾ ਉੱਥੇ ਵੀ ਕੱਲ ਡੰਗਰ ਮਾਲ ਲੈ ਕੇ ਆਏ ਆ, ਇਹਨਾਂ ਦੇ ਬਹੁਤ ਨੁਕਸਾਨ ਹੋਇਆ ਵਾ।
ਜੀ।
ਸਾਰੇ ਵੀ ਇਲਾਕੇ ਦਾ ਹੀ ਨੁਕਸਾਨ ਹੋਇਆ, ਇਹ ਨਹੀਂ ਗੱਲ ਵੀ ਇੱਕ ਦਾ ਹੋਇਆ ਵਾ। ਤੇ ਅਸੀਂ ਤੇ ਇਹੋ ਚਾਹੁੰਦੇ ਆ ਵੀ ਚੱਲ ਬੰਨ ਵੱਜ ਜੇ, ਸਾਡੀਆਂ ਕਣਕਾਂ ਹੀ ਬੀਜੀਆਂ ਜਾਣ ਤੇ ਮਿੱਟੀ ਦੇ ਬੋਰੇ, ਮਿੱਟੀ ਇੱਥੇ ਪਹੁੰਚਾਈ ਜਾਵੇ ਤੇ ਜਿਨ੍ਹਾਂ ਨੂੰ ਰਾਸ਼ਨ ਪੱਤੇ ਦੀ ਲੋੜ ਆ, ਚੱਲ ਉਹਨਾਂ ਨੂੰ ਰਾਸ਼ਨ ਪੱਤਾ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ।
ਗਰੀਬ ਜਨਤਾ ਵੀ ਜਿਹੜੀ ਆ ਉਹ ਜ਼ਿਮੀਂਦਾਰ ਦੇ ਨਾਲ ਆ ਜੀ।
ਜੀ।
ਫਸਲ ਹੋਊਗੀ ਜ਼ਿਮੀਂਦਾਰ ਦੀ ਤੇ ਗਰੀਬ ਜਨਤਾ ਵੀ ਉੱਥੇ ਕੰਮ ਜਾਊਗੀ, ਆਪਣੇ ਪਰਿਵਾਰ ਪਾਲੂਗੀ।
ਉਹਨੂੰ ਉਹਨੂੰ ਵੀ ਮਿਹਨਤ ਮਿਲੂਗੀ, ਨਾਲੇ ਜ਼ਿਮੀਂਦਾਰਾਂ ਦਾ ਬਹੁਤ ਗੂੜਾ ਸੰਬੰਧ ਆ।
ਬੜਾ ਜੀ।
ਜਿਹੜੇ ਮਿਹਨਤੀ ਪਰਿਵਾਰ ਆ, ਉਹ ਜ਼ਿਮੀਂਦਾਰਾਂ ਨਾਲ ਜੁੜ ਕੇ ਆਪਣੇ ਪੁਸ਼ਤਾਂ ਦਰ ਪੁਸ਼ਤਾਂ ਰਹੇ ਆ। ਗਾਂਹ ਵੀ ਨਾ ਤੇ ਆਪਾਂ ਮਦਦ ਵੀ ਕਰਨੀ ਆ। ਇਹ ਤਾਂ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ ਨਾ ਜੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਗਰੀਬਾਂ ਦਾ, ਲੋੜਵੰਦਾਂ ਦਾ ਭਲਾ ਕਰੋ, ਜਿੰਨਾ ਭਲਾ ਹੋ ਸਕਦਾ।
ਧੰਨਵਾਦ ਜੀ ਵਡਾਲਾ ਸਾਹਿਬ ਤੁਹਾਡਾ ਬਹੁਤ ਬਹੁਤ।